ਆਡੀਟਰ ਅਨੀਰੋ ਬੇਨਤੀ ਹੈ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਇੱਥੇ ਦੇ ਮੌਜੂਦਾ ਐਮਐਲਏ ਸਾਹਿਬ ਨੂੰ ਵੀ ਸ਼ਹਿਰ ਵਾਲੇ ਪਾਸੇ ਉਧਰ ਧਿਆਨ ਦਿਓ ਜਿੱਥੇ ਸ਼ਹਿਰ ਲੁੱਟਿਆ ਜਾ ਰਿਹਾ ਉਧਰ ਧਿਆਨ ਦਿਓ ਜਿੱਥੇ ਸ੍ਰੀ ਆਮ ਦਿਨ ਦੇ ਵਾਲੇ ਡਾਟੇ ਬਾਰੇ ਆ ਉਥੇ ਧਿਆਨ ਦਿਓ ਜਿਨ੍ਹਾਂ ਦੀਆਂ ਜਦਾਦਾ ਜੜੀਆਂ ਹੈ ਸ੍ਰੀ ਆਮ ਲੁੱਟਿਆ ਜਾ ਰਹੀਆਂ ਅੱਜ ਕੋਈ ਸੇਫ ਨਹੀਂ ਹੈ ਮੈਂ ਇਹ ਗੱਲ ਜ਼ਰੂਰ ਕਵਾਂਗਾ ਟੱਲ ਮੈਂ ਵੀਡੀਓ ਦੇਖ ਰਿਹਾ ਸੀ ਸਾਡੇ ਚੇਅਰਮੈਨ ਦੀਪਲ ਸੂਰਜੀ ਜਿਹਨਾਂ ਦਾ ਮੋਬਾਈਲ ਸ੍ਰੀਆਮ ਜਿਹੜਾ ਖੋਇਆ ਰਿਹਾ ਉਹ ਆਮ ਪਾਰਟੀ ਦੇ ਇੱਕ ਮੇਨ ਹੋਇਆ ਸਾਡੀ ਮਾਰਕਟ ਦੀ ਚੇਅਰਮੈਨ ਹੈ ਇੱਥੇ ਜਵਾਬ ਦੇਣਾ ਚਾਹੀਦਾ ਐਮਐਲਏ ਸਾਹਿਬ ਨੂੰ ਵੀ ਜਿਹੜੇ ਤੁਹਾਡੇ ਬੰਦੇ ਸ੍ਰੀਆਮ ਬਾੜ ਖੜ ਤੇ ਜਿਹੜੇ ਲੁੱਟੇ ਜਾ ਰਿਹਾ ਉਹਦੀ ਲੁੱਟ ਦੀ ਜਿਹੜੀ ਛੁਪਾਉਣ ਵਾਸਤੇ ਅੱਜ ਗਰੀਬਾਂ ਦੇ ਡਾਟਾ ਪੈ ਰਿਆ ਉਹ ਗਰੀਬ ਜਿਹੜਾ ਸਿਰਫ ਇਹਟੋ ਪਰਿਵਾਰ ਮਿਹਨਤ ਨਾਲ ਜੁੜਿਆ ਹੋਇਆ ਜਿਹੜਾ ਤਾਜੀ ਪਰਮਾਰ ਤੇ ਤਾਜੀ ਆਪਣੇ ਪਰਿਵਾਰ ਦਾ ਦੇਖਭਾਲ ਕਰਦਾ ਹੈ ਅੱਜ ਉਹਨੂੰ ਉਜਾੜਨ ਦੇ ਲੱਗੇ ਵੇ ਇਹਟੋ ਮੈਨਾਂ ਲੜਬੜ ਪੂਰਾ ਹੋ ਗਿਆ ਇਹਨਾਂ ਨੂੰ ਤੜਫਦੇ ਇਹਨਾਂ ਦੀ ਕਿਸੇ ਨ ਬਾਹ ਨਹੀਂ ਫੜੀ ਬਾਹ ਫੜੀਆ ਕਿਉਂ ਮੈਂ ਵੀ ਰੇੜੀ 20 ਸਾਲ ਲਾਈ ਆ 50 ਸਾਲ ਮੇਰੇ ਪਿਤਾ ਜੀ ਨੇ ਰੇੜੀ ਲਾਈ ਆ 55 ਸਾਲ ਕੋ ਬੋਲਾ ਵੇਚ ਕੇ ਇਮਾਨਦਾਰੀ ਦੀ ਪ੍ਰਤਮ ਦੇਵ ਚ ਸਾਨੂੰ ਚਲਾ ਗਿਆ ਰਮੇਸ਼ ਕੁਮਾਰ ਬਬਲੇ ਨੇ ਜਦ ਇਹ ਆਵਾਜ਼ ਉਠਾਈ ਹੈ ਜਾਇਜ਼ ਔਰ ਸਹੀ ਆਵਾਜ਼ ਉਠਾਈ ਹੈ ਸ਼ਹਿਰਾਂ ਦੀ ਆਵਾਜ਼ ਉਠਾਈ ਹੈ ਅੱਜ ਰੇੜੀ ਵਾਲਾ ਜਾਂ ਸਬਜ਼ੀ ਲੈ ਆ ਤੇ ਮਾਲਿਆ ਜਾਂਦਾ ਸਾਡੀਆਂ ਮਾਮਾਂ ਪੈੜਾ ਪ੍ਰੇਸ਼ਾਨ ਹੈ ਵੀ ਰੇੜੀ ਵਾਲਾ ਨਹੀਂ ਆਂਦਾ ਇਹ ਗਲੀਆਂ ਮਾਲਿਆਂ ਵਿੱਚੋਂ ਲਿਆਂਦੇ ਆ ਰੇੜੀਆਂ ਫੜ ਕੇ ਕੋਈ ਕਿਆ ਸਾਬਤ ਕਰਨਾ ਚਾਹੁੰਦੇ ਹੋ ਇਹਨਾਂ ਨੂੰ ਲੈ ਜਾਓ ਸਾਰਿਆਂ ਨੂੰ ਸਵਰਧੰਮ ਨਾਲ ਉੱਥੇ ਹੀ ਛੱਡਿਆ ਉੱਥੇ ਹੀ ਫੁੱਟਿਆ ਹੋ ਜਾ ਐਨਾ ਤੁਹਾਨੂੰ ਹੈ ਮੈਂ ਐਨੀ ਗੱਲ ਜ਼ਰੂਰ ਕਮਨ ਰਾਬ ਇਹ ਰਾਜਪੁਰਾ ਸੋਨੇ ਦੀ ਚਿੜੀਆ ਹੈ ਜਿਨ੍ਹਾਂ ਨੂੰ ਇਹ ਰਾਜਨੀਤੀ ਦੋਨਾਂ ਹੱਥਾਂ ਨਾਲ ਲੁੱਟ ਰਹੀ ਹੈ ਸਾਡੇ ਪਤ ਜੀ ਤੇ ਪ੍ਰਮਾਤਮਾ ਨੇ ਪਿਤਾ ਰਾਜ ਫੁਰਨਾ ਜੀ ਦੇ ਬਾਅਦ ਜਿਨੇ ਅਮਨ ਸ਼ਾਂਤੀ ਦਾ ਪ੍ਰਗਾਮ ਦਿੱਤਾ ਹਰ ਧਰਮ ਨੂੰ ਜਿਹੜਾ ਹੈ ਦਲ ਨਾਲ ਲਾਇਆ ਇਹ ਕੋਣ ਲੋਕ ਨੇ ਜਿਹੜਾ ਰਾਜਪੁਰੇ ਨੂੰ ਉਠਾ ਰਿਆ ਲੁੱਟ ਰਿਆ ਅੱਜ ਜਿਹੜਾ ਰੇਡੀ ਵਾਲਾ ਨਿਸ਼ਾਨਾ ਬਣਾਇਆ ਵਾ ਫੜੀ ਵਾਲਾ ਨਿਸ਼ਾਨਾ ਬਣਾਇਆ ਵਾ ਅੱਜ ਜ਼ਮੀਦਾਰ ਪਰੇਸ਼ਾਨ ਹੈ ਉਹਦੀ ਸਬਜ਼ੀ ਨਹੀਂ ਮੁੱਕਦੀ ਮੰਡੀ ਵਿੱਚ ਅੱਜ ਵਪਾਰੀ ਪਰੇਸ਼ਾਨ ਹੈ ਜਿਹੜਾ ਲੱਠਰਬਾ ਦਾ ਫਰੂਟ ਆਉਂਦਾ ਸੀ ਅੱਜ ਸੇਲ ਨਹੀਂ ਹੁੰਦਾ ਡਲ ਰਿਹਾ ਫਰੂਟ ਅੱਜ ਆੜਤੀ ਪਰੇਸ਼ਾਨ ਹੈ ਉਹਦੀ ਉਦਾਰ ਡੁੱਬ ਗਈ ਇਹਨਾਂ ਦੀ وجہ ਨਾਲ ਉਦਾਰ ਡੁੱਬਦੀ ਉਹਦਾ ਕਾਰੋਬਾਰ ਫੇਲ ਹੋ ਰਿਹਾ ਹੁਣ ਆੜਤੀਆਂ ਨਾਲ ਟੈਨ ਲੱਗ ਗਏ ਬਜਾਏ 15 20 ਦਿਨ ਹੋਰ ਚੱਲਦਾ ਰਿਹਾ ਤਾਂ ਸਾਨੂੰ ਦੁਕਾਨਾਂ ਜੜੀਆਂ ਬੰਦ ਕਰਨੀਆਂ ਪੈਣੀਆਂ ਜਿਹਦੇ ਵਿੱਚ ਆਮ ਪਾਰਟੀ ਦਾ ਉੱਥੇ ਮੰਡੀ ਦਾ ਪ੍ਰਧਾਨ ਹੈ ਆਮ ਪਾਰਟੀ ਦਾ ਚੇਅਰਮੈਨ ਹੈ ਕਿਸੇ ਦੀ ਸੁਣਾਈ ਨਹੀਂ ਆ ਸੁਣਾਈ ਹੈ ਤੇ ਅੱਜ ਮਜ਼ਦੂਰਾਂ ਦੀ ਜ ਆਵਾਜ਼ ਉੱਠੀ ਹੈ ਉਹਦੇ ਬਾਅਦ ਰੇੜੀ ਵਾਲਾ ਪਰੇਸ਼ਾਨ ਹੈ ਉਹਦਾ ਪਰਿਵਾਰ ਪਰੇਸ਼ਾਨ ਹੈ ਕਿੱਥੇ ਜਾਣ ਰੇੜੀ ਵਾਲੇ ਵਾਸਤੇ ਤਾਂ ਜਿਹੜੀ ਹੈ ਸਟ੍ਰੀਟ ਵੈਂਡਰ ਮਾਰਕੀਟ ਬਣਾਈ ਗਈ ਆ ਮੈਂ ਬਟਾ ਨੂੰ ਬੂਥ ਅਲਾਟ ਕੀਤੇ ਗਏ ਜਿਹੜੇ ਤੁਹਾਨੂੰ ਇੱਕ ਮੈਂ ਬੇਨਤੀ ਕਰਾਂਗਾ ਛੋਟੇ ਭਰਾ ਤੁਸੀਂ ਮੀਡੀਆ ਦਾ ਇੱਕ ਬੜਾ ਬੜਾ ਥੰਮ ਆ ਤੁਸੀਂ ਦਿਖਾਣਾ ਜੋ ਦਿਖਾਣਾ ਤੁਸੀਂ ਪੰਜਾਬ ਲੈਵਲ ਦੇ ਉੱਤੇ ਹਿੰਦੂਸਤਾਨ ਲੈਵਲ ਦੇ ਉੱਤੇ ਜਿੱਥੇ ਮਾਰਕਟ ਨਾ ਬਣੀ ਆਉਣੀ ਆ ਤੁਸੀਂ ਛੱਡੋ ਰਾਜਖੁਦਾਨਾ ਜੀ ਨੇ ਮਾਰਕਟ ਬਣਾ ਰ ਦਿੱਤੀ 250 ਦੁਕਾਨਾਂ ਦੀ ਇੱਥੇ ਦੇਖ ਲਓ ਕਿ ਕੀ ਠੂਸੂਰਤੀ ਆ ਹਰ ਆਸਾਨ ਦੇ ਉੱਤੇ ਘਾਰਾ ਸੀ ਆਪਣਾ ਘਰ ਬਣਾਉਂਦੇ ਆ ਸਭ ਤੋਂ ਪਹਿਲੇ ਨੀਂ ਪੱਥਰ ਹੁੰਦਾ ਮੰਦਰ ਦਾ ਵੀ ਮੇਰੇ ਘਰ ਦੇ ਵਿੱਚ ਬਾਬਾ ਭੋਲੇਨਾਥ ਦਾ ਵਾਸ ਹੋਵੇ ਮੇਰੇ ਘਰ ਦੇ ਵਿੱਚ ਸ਼ੇਰਾਂ ਵਾਲੀ ਮਾਤਾ ਦਾ ਵਾਸ ਹੋਵੇ ਤਾਂ ਮੇਰੀ ਇੱਟ ਰੱਠੀ ਜਾਂਦੀ ਹੈ ਇੱਟ ਦੀ ਵੀ ਪੂਜਾ ਹੁੰਦੀ ਆ ਤੁਸੀਂ ਦਾ ਰਾਤ ਨੂੰ ਜਿਹੜਾ ਨੀ ਪੱਤਰ ਆਉਂਦਾ ਰਾਤ ਨੂੰ 12 ਵਜੇ 2 ਵਜੇ ਬੋਟ ਲਾਜਦਾ ਸਵੇਰੇ ਜੀ ਪਰਚੀਆਂ ਵੰਡ ਦਿੱਤੀਆਂ ਜੀ ਇਹ ਪਰਚੀ ਲਓ ਜੀ ਜਿਸ ਤਰਤੀ ਨੇ ਸਾਨੂੰ ਰੋਟੀ ਦੇਣੀ ਹੈ ਉਸ ਤਰਤੀ ਦੇ ਉੱਤੇ ਅੱਜ ਪਿਸ਼ਾਬਖਾਨਾ ਉਹ ਖਾਨਾ ਜਿਹੜਾ ਗੰਦਰੀਆਂ ਦੇ ਡੇਰ ਹੈ ਤੁਸੀਂ ਦਿਖਾਇਆ ਐਨੇ ਗੰਦਰੀਆਂ ਦੇ ਡੇਰ ਹੈ ਕੋਈ ਰਸਤਾ ਨਹੀਂ ਮਿਲਦਾ ਤੇ ਜਿੰਦੇ ਜਿੰਦ ਨੂੰ ਤੁਸੀਂ ਮਾਰ ਰਹੇ ਹੋ ਕੋਈ ਉਹਦੇ ਪ੍ਰਮਾਤਮਾ ਦਾ ਫੁਰਾਨਾ ਜੀ ਨੇ ਲੱਖ ਰੁਪਏ ਆਪਣੀ ਜੇਬ ਤੋਂ ਦੇ ਕੇ ਸਾਨੂੰ ਜੈਪੁਰ ਭੇਜਿਆ ਵੀ ਪਹਿਲੇ ਢਣੇਸ ਮੰਦਰ ਬਣਾਓ ਢਣੇਸ ਜੀ ਦੀ ਮੂਰਤੀ ਲਿਆਓ ਇਹਦਾ ਤਾਂ ਜਿਹੜਾ ਹੈ ਉੱਥੇ ਰੋਜੀ ਰੋਟੀ ਦਾ ਇਨਸਾਰ ਕਰਨਾ ਇਹ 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 ਹੁੰਦੀ ਹੈ ਸਤਾਦਾਰੀ ਜਿਹੜੇ ਜ਼ਮੀਨ ਨਾਲ ਜੁੜਿਆਉਂਦੇ ਆ ਇਹ ਕਿੱਥੇ ਸਾਡਾ ਹੱਟੂ ਦੀ ਗੱਲ ਕਰ ਰਹੇ ਮੈਂ ਅੱਜ ਉੱਠ ਪਿਆ ਨਿਤਨ ਫੁਰਾਨਾ ਜੀ ਉੱਠ ਪਏ ਸਾਡੇ ਨਾਲੇ ਪੂਰਾ ਰੇੜੀ ਯੂਨੀਅਨ ਉੱਠ ਵੀ ਛੋਟੀ ਜੀ ਮੀਟਿੰਗ ਬੁਲਾਈ ਸੀ ਪ੍ਰੈਸ ਦੀ ਵੱਡੀ ਹੋਊਗੀ ਜਿੰਨੂੰ ਪਤਾ ਲੱਗਦਾ ਦੁੱਖੀ ਹੈ ਮਰਨ ਦੀ ਤਲਾਸ਼ੇ ਬੈਠਾ ਜਿੱਦੀ ਰੇੜੀ ਪਲੜ ਜਾਂਦੀ ਹੈ ਪੈਰ ਆ ਜਾਂਦੇ ਧਿਆਨ ਦਿਓ ਜਿਹੜੇ 2 ਨੰਬਰ ਦੇ ਉੱਤੇ ਧੰਦੇ ਚੱਲਦੇ ਆ ਜਿਹੜੇ ਤੁਸੀਂ ਆਪਣੇ ਲੋਕ ਨਾਲ ਰੱਖੇ ਵੇ ਸਾਡੇ ਖੁਦ ਸਮਾਜ ਦੇ ਜਿਹੜੇ ਸੱਤ ਨੂੰ ਸੱਤ ਨੂੰ ਕਹਿੰਦੇ ਆਉਣ ਵਾਲੇ ਟਾਈਮ ਦੇ ਵਿੱਚ ਬੜੇ ਪਸਤਾਨ ਗਏ ਵੀ ਅਸੀਂ ਸ਼ਹਿਰ ਆਪਣਾ ਲੁਟਾ ਬੈਠੇ ਅੱਜ ਸਾਡੀ ਆਖੂ ਖੁੱਲੀ ਐ ਉਸ ਟੈਂਪਟੇ ਸਾਨੂੰ ਨਹੀਂ ਸੂਣਨਾ ਅੱਜ ਬਚਾ ਲੋ ਆਪਣੇ ਸ਼ਹਿਰ ਨੂੰ ਇਹ ਰੇੜੀ ਵਾਲਾ 1500 ਰੇੜੀ ਵਾਲਾ ਡਿੱਤੇ ਜਾਣ ਫੁਆਰਾ ਜੋਕਰ ਦਾ ਖੜਿਆ ਐ ਇੱਧਰ ਰੇੜੀ ਵਾਲਾ 100 ਫੁੱਟ ਪਿੱਛੇ ਖੜਾ ਕਿਆ ਉਹਦਾ ਪਸੂਰ ਐ ਜੀ ਇਹ ਚੱਪਲਾ ਉੜੜਦੇ ਆ ਉੱਥੇ ਰਾਜਪੁਰੇ ਸ਼ਹਿਰ ਜਨਦਾ ਠੀਆ ਪੜਦਾ 40 ਸਾਲ ਤੋਂ ਜਾਨਾ ਟਰਾਮੋ ਕਰਦੇ ਆ ਇਹ ਉਹਦੇ 40 40 50 50 ਸਾਲ ਦੇ ਪੂਰਨ ਜੀ ਬੈਠੀਆਂ 40 ਸਾਲ ਰੇੜੀ ਲਾਈ ਸ਼ਾਮ ਜੀ ਦੇ ਟਰੋਂ ਆਏ ਬਟੇ 50 ਸਾਲ ਰੇੜੀ ਲਾਈ ਕਿਸੇ ਦਾ ਨਾਂ ਨਹੀਂ ਹੈ 133 ਬੰਦੇ ਲਾਜਦੇ ਜੀ 1500 ਰੇੜੀਆਂ ਲੈ 133 ਬੰਦੇ ਫਿਰ ਇਹ ਉਹਨਾਂ ਦੇ ਨਾਂ ਦੇ ਉੱਤੇ ਸਮਾਇਦਾਰਾਂ ਨੂੰ ਇਹ ਜਣਾ ਦੇਣੀ ਹੈ ਮੈਂ ਕਲੀਅਰ ਕਰ ਰਿਹਾ ਨiyet ਇਹਨਾਂ ਦੀ ਹੋਰ ਪਾਸੇ ਆ ਇਹ ਉਹਨਾਂ ਦੇ ਗਰੀਬਾਂ ਦੇ ਨਾਂ ਤੇ ਇਹਨਾਂ ਨੇ ਵਸਣਾ ਨਹੀਂ ਨਾ ਜਾਣਾ ਇਹ ਫਿਰ ਉਹੀ ਹਾਲ ਹੋਣਾ ਵੀ ਅਸੀਂ ਲੀਡ ਤੇ ਦੇਈ ਤੇ ਹੀ ਬੜੇ ਬੜੇ ਸ਼ੋਰ ਮਾਲਿਆ ਨੂੰ ਪਰ ਅਸੀਂ ਇੱਥੇ ਪ੍ਰਸੰਚਤ ਕੀਆ ਧਰਤੀ ਮਾਤਾ ਦੀ ਇੱਕ ਇੰਚ ਵੀ ਕਿਸੇ ਰਾਜਨੀਤੀ ਲੋਟ ਨੇ ਗਰੀਬਾਂ ਦੇ ਹੱਥ ਦੀ ਲਈ ਉਹਦੀ ਜਾਨ ਨਹੀਂ ਛੁੱਟਣੀ ਉਹਦੇ ਪਰਦੇ ਬੂਏ ਦੇ ਉੱਤੇ ਤਰਨਾ ਲਾਵਾਂਦੇ ਤਾਂ ਬਹੁਤ ਵੱਡਾ ਉਹਨੂੰ ਪਤਾ ਚੱਲ ਜਾਣਾ ਕਿ ਕਿਵੇਂ ਗਰੀਬਾਂ ਦੇ ਨਾਂ ਦੀ ਚੀਜ਼ ਖਾਈਦੀ ਹੁੰਦੀ ਹੈ ਹਰਮੇਸ਼ ਕੁਮਾਰ ਬਬਲਾ ਜਿੰਦਾਬਾਦ ਤੁਸੀਂ ਕੀ ਕਹਣਾ ਚਾਹੁੰਦੇ ਹੋ ਸਟਰੀਟ ਵੈਂਡਰ ਮਾਰਕੀਟ ਜਿਹੜੀ ਬਣਾਈ ਹੋਈ ਹੈ ਮੈਂ ਸਟਰੀਟ ਵੈਂਡਰ ਕਮੇਟੀ ਦਾ ਮੈਂ ਮੈਂਬਰ ਹਾਂ ਆਪਣਾ ਮੇਰੇ ਹੈ ਉਹ 80 ਬਣਾਈ ਸੀ ਟਮੇਟੀ ਇਹਨਾਂ ਨੂੰ ਤਾਂ ਪਤਾ ਨਹੀਂ ਆ ਟਮੇਟੀ ਕੀ ਹੁੰਦੀ ਹੈ ਸੈਂਟਰਲ ਗਵਰਨਮੈਂਟ ਦੀ ਪਾਲਸੀ ਹੈ ਜਿਹੜਾ 15000 ਲੋਨ ਦੇ ਰਿਆ ਮੋਦੀ ਸਰਕਾਰ ਦਾ ਲੋਨ ਹੈ ਮੋਦੀ ਸਰਕਾਰ ਦੀ ਸੈਂਟਰ ਦੀ ਪਾਲਸੀ ਹੈ ਵੀ ਹਰ ਰੇੜੀ ਵਾਲੇ ਦਾ ਅਟਾਰਾ ਉਹਨੂੰ ਜੜਾ ਦਿਓ ਉਹਦੇ ਵੱਡੀਆਂ ਮਾਰਕੀਟਾਂ ਬਣਾਓ ਸੈਂਟਰਲ ਗਵਰਨਮੈਂਟ ਪੈਸਾ ਦਿੰਦਾ ਪੈਸੇ ਠਾਣ ਦੇ ਆੜ ਦੇ ਵਿੱਚ ਜਿਹੜਾ ਹੈ ਇਹਨਾਂ ਨੇ ਲੇਵੀ ਪੱਪਾ ਲਾੜ ਦੇ ਬਿਨਾਂ ਦੀਆਂ ਵੀਡੀਓ ਇਹਨਾਂ ਨੂੰ ਤੱਟੇ ਨਾਲ ਤਾਂ ਉਸੇ ਫਸਾਉਂਦੇ ਆ ਬਣਾ ਦੀ ਵੀਡੀਓ ਤੇ ਇਹਨਾਂ ਦੀਆਂ ਫੋਟੋਆਂ ਖਿੱਚ ਲਏ ਜਿਹੜੀਆਂ ਉੱਪਰ ਭੇਜੀਏ ਵੀ ਅਸੀਂ ਮਾਰਕੀਟ ਵਸਾਇਤੀ ਚਾਰ ਬੰਦੇ ਆਪਣੇ ਖੜਾ ਕੇ ਉਹਨਾਂ ਦੇ ਬਿਆਨ ਕਰਾ ਦੋ ਵੀ ਅਸੀਂ ਖੁਸ਼ ਆ ਜੀ ਜਿਹੜਾ ਖਲਾ ਬੋਲੇ ਉਹਦਾ ਬਿਆਨ ਨਾ ਹੋਵੇ ਜਿਹੜੇ ਹਟਾ ਲੈ ਬਈ ਇਹ ਉੱਤੇ ਅਸੀਂ ਭੇਜਦੀਏ ਇਹਨਾਂ ਦਾ ਕੋਈ ਰਸਤਾ ਨਾ ਬਣੇ ਇਹ ਖਾਲੀ ਹੋ ਜਾਵੇ ਮਾਰਕੀਟਾ ਸੀ ਆਪਣੇ ਨਾਮ ਦਾ ਰਾਲੀਏ ਐਨਆਰ ਫਾਰਮੂਲਾ ਐਨਆਰ ਮੈਂ ਸ਼ਹਿਰ ਵਾਸੀਆਂ ਨੂੰ ਰਾਜਨੀਤਿਕ ਲੋਕਾਂ ਨੂੰ ਇਹ ਹੀ ਤੁਮਰਾ ਵੀ ਜਾ ਇਸ ਗਰੀਬਾਂ ਨੂੰ ਬਚਾ ਲੋਗੇ ਤੇ ਮਾਤਾ ਰਾਣੀ ਦੀ ਬੜੀ ਕਿਰਪਾ ਹੋਣੀ ਹੈ ਅਸੀਂ ਦਾ ਬਾਈ ਬਲਦੀ ਅਕ ਦੇ ਵਿੱਚ ਹੁਣ ਤੱਕ ਛਾਲ ਮਾਰੀ ਆ ਜਿੱਥੇ ਕੋਈ ਨਹੀਂ ਖੜਿਆ ਉੱਥੇ ਖੜਿਆ ਅੱਜ ਮੇਰਾ ਭਰਾ ਛੋਟਾ ਨਿਤਨ ਫੁਰਾਨਾ ਜੀ ਨੇ ਸਾਡੀ ਬਾਹ ਫੜ ਲਈ ਤੇ ਸਮਜ਼ਦੂਰਾਂ ਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡੇ ਨਾਲ ਟਟਣੀ ਹੋਣਾ ਅਸੀਂ ਫੇਰ ਪ੍ਰਸ਼ਾਸਨ ਨੂੰ ਇੱਥੇ ਦੇ ਐਮਐਲਏ ਸਾਹਿਬ ਨੂੰ ਹੱਥ ਜੋੜ ਕੇ ਲਾਸਟ ਜਈ ਬੇਨਤੀ ਕਰਾਉਂਦੇ ਇਹਨਾਂ ਨੂੰ ਨਾਂ ਉਜਾੜੋ ਇਹ ਉਹੀ ਲੋਕ ਹੈ ਜਿਸ ਲੋਕਾਂ ਦੇ ਪਰਿਵਾਰ ਨਾਲ ਤੁਸੀਂ ਵਾਅਦਾ ਕੀਤਾ ਸੀ ਨਾਲੇ ਪਰਿਵਾਰ ਨਾਲ ਵੀ 1000 ਰੁਪਏ ਹਰ ਬੀਬੀ ਨੂੰ ਦੇਣ ਰਿਹਾ ਹਰ 1000 ਰੁਪਏ ਹਰ ਮਾਤਾ ਨੂੰ ਦੇਣ ਰਿਹਾ ਇਹ ਉਹ ਰੇੜੀਆਂ ਨੇ ਜਿਨ੍ਹਾਂ ਦੇ ਪੰਜ-ਪੰਜ ਅੱਜ ਟੜ ਦੇ ਪਰਿਵਾਰ ਦੀਆਂ ਲੇਡੀਜ਼ ਹੈ ਕਿਸੇ ਦੀ ਨੂੰਹ ਹੈ ਕਿਸੇ ਦੀ ਬੇਟੀ ਹੈ ਕਿਸੇ ਦੀ ਬਹੂ ਹੈ ਕਿਸੇ ਦੀ ਘਰਵਾਲੀ ਹੈ ਪੰਜ-ਪੰਜ ਬੰਦੇ ਜਿਹੜੇ ਹੈ ਉਹਨਾਂ ਦੇ ਬੈਠੇ ਅੱਜ ਤੱਕ 1000 ਰੁਪਏ ਦੀ ਕੋਈ ਰਾਸ਼ੀ ਨਹੀਂ ਮਿਲੀ ਉਹ ਵਾਲੇ ਦੇਣ ਦਾ ਪਹਿਲੇ ਟਮਟਰ ਉਹ ਅੱਜ ਤੁਹਾਡੇ ਦੂਏ ਬੂਏ ਦੇ ਬੈਠੀਏ ਨਾ ਸੀ ਵਿਚਾਰ ਸਾਲ ਦਾ ਸਾਡਾ ਹਿਸਾਬ ਦੇ ਦਿਓ ਜਿਹੜਾ ਸਾਡਾ ਵਾਅਦਾ ਕੀਤਾ ਸੀ ਤੁਸੀਂ ਜਿੱਤ ਲੇ 1000 ਰੁਪਏ ਦਾ ਜਿਹੜਾ ਹੈ ਲollipops ਦੇ ਤੇ ਤੁਸੀਂ ਸਤਾ ਲੈ ਲਈ ਸਤਾ ਦੇ ਵਿੱਚ ਅੱਜ ਕਰਾ ਲਓ ਤੁਸੀਂ ਆਪਣੀ ਜਾਂਚ ਤੇ ਉਹੀ ਗੱਲ ਹੈ ਵੀ ਮੇਨ ਚਪਰਾ ਦੇ ਕੋਰ ਪੁਜਰਤ ਦਾ ਨੇਮ ਹੈ ਰੱਬ ਨਵੇਂ ਨਵੇਂ ਰਾਉਂਡ ਸਭ ਨੂੰ ਦਿਖਾਉਂਦਾ ਕਿਸੇ ਨੂੰ ਮਟਾਮਦਾ ਤੇ ਕਿਸੇ ਨੂੰ ਬਣਾਮਦਾ ਪਤਾ ਨਹੀਂ ਚੱਲਦਾ ਉਸ ਦੇ ਖੇਲ ਦਾ ਸੁੱਤਿਆ ਹੀ ਰਾਤ ਲੰਬੀ ਪਤਾ ਨਾ ਚੱਲਿਆ ਸਵੇਰ ਦਾ ਇਹ ਅੱਜ ਮਜ਼ਦੂਰ ਜਿਹੜਾ ਨਾ ਉਸ ਪ੍ਰਮਾਤਮਾ ਦੇ ਵਿਸ਼ਵਾਸ ਕਰੇ ਬਿਆ ਮੈਂ ਲਾਸਟ ਜੇ ਪ੍ਰਮਾਣਾ 80 ਮਜ਼ਦੂਰਾਂ ਦਾ ਜਦੇ ਬੇੜਾ ਚੱਟਿਆ ਸਾਡੀ ਜਿੱਤ ਹੋਈ ਐ ਉਹਨਾਂ ਦੇ ਪੂਨ ਪਸੀਨੇ ਦੀ ਐ ਸਿਰਫ ਕੁਆਲਿਟੀ ਦੀ ਉਹਨਾਂ ਦੇ ਪਰਿਵਾਰਾਂ ਦੀ ਆਵਾਜ਼ ਉਠਾਈ ਐ ਅੱਜ ਮਜ਼ਦੂਰ ਵੀ ਜਾ ਰਿਹਾ ਚਾਰ ਬਈ 6 ਦੀ ਮਰ ਜਾਈਏ ਤਾਂ ਨਹੀਂ ਉਥੇ ਇਹਨਾਂ ਦਾ ਗੁਜ਼ਾਰਾ ਹੋਣਾ ਇਹ ਸਿਰਫ ਇੱਕ ਲੁੱਟਮਾਰ ਹੋ ਰਹੀ ਐ ਨੂੰ ਤੰਗ ਕਰਨ ਦੀ ਮੈਂ ਲਾਸਟ ਜੇ ਪ੍ਰਮਾਣਾ ਸਾਢੇ 7 ਨੇ ਤੋਂ ਪਹਿਲੇ ਹੱਲ ਕਰ ਲੋ ਗਏ ਤਰਨਾ ਛੱਡ ਦੇਾਂਗੇ ਨਈ ਦਤਨ ਮੁੱਖ ਮੰਗ ਕੀ ਹੈ ਤੁਹਾਡੀ ਮੁੱਖ ਮੰਗ ਸਾਡੀ ਹੈ ਇਹ ਜਿਹੜੀ ਹੈ ਉਸ ਤਰ੍ਹਾਂ ਦੀ ਬਣਾਣ ਜਿਸ ਤਰ੍ਹਾਂ ਦੇ ਮਾਰਕਟਾਂ ਹੁੰਦੀਆਂ ਕਿਸ ਤਰ੍ਹਾਂ ਦੀ ਡਿਮਾਂਡ ਕਰਦੇ ਇਹ ਜਿਸ ਤਰ੍ਹਾਂ ਸਾਡੀ ਬੂਥ ਮਾਰਕਟ ਬਣੀ ਵੀ ਹੈ 9 ਬਈ 9 ਦੀ ਠੀਕ ਹੈ ਇਸ ਤਰ੍ਹਾਂ ਦੀ ਦੁਕਾਨਾਂ ਦੇਣ ਇਹ ਜਿਹੜੀਆਂ ਦੋ ਜਣਾਂ ਛੱਡਦੇ 133 ਬੰਦਾ ਮੇਰਾ ਨਾਮ ਜੀ ਚੰਦਰਾਮ ਹੈ ਜੀ ਕੀ ਕਹਿਣਾ ਚਾਹੋਗੇ ਕਿ ਇੱਥੇ ਦੱਸ ਰਹੇ ਸੀ ਤੁਹਾਡੇ ਨਾਲ ਕੀ ਹੋਇਆ ਦੇਖੋ ਜੀ ਸਾਡੇ ਅੱ비 ਮੈਂ ਅੱਜ ਤੋਂ 50 ਜਾਂ 45 ਸਾਲ ਪਹਿਲਾਂ ਮੋਚੀ ਦਾ ਕੰਮ ਕਰਦਿਆਂ ਜੁੱਤੇ ਮੈਂ ਕਿੱਦੇ ਬਾਹਰ ਗਿਆ ਸੀਗਾ ਕਿਨਾਂ ਇਹ ਮੇਰਾ ਸਮਾਨ ਉੱਥੇ ਖਲਾਰ ਦਿੱਤਾ ਇੱਕ ਬਕਸਾ ਨਾਲ ਲੈ ਗਏ ਇੱਕ ਤੋੜ ਗਏ ਉਹ ਜੋ ਮੇਰੇ ਪਿੱਛੇ ਟੁੱਟੀ ਸੀਗੀ ਅੱਜ ਤੋਂ 60 ਸਾਲ ਪਹਿਲਾਂ ਹੀ ਟੁੱਟੀ ਲੱਗੀ ਹੋਈ ਸੀਗੀ ਪਹਿਲਾਂ ਦੁਕਾਨਦਾਰ ਨੇ ਉਹ ਜੀਆਂ ਸਾਡਾ ਤੋੜ ਦਿੱਤੇ ਗੇ ਜਿੱਥੇ ਪਸ਼ੂ ਪਾਣੀ ਪੀਂਦੇ ਸੀਗੇ ਕਿਸੇ ਨੇ ਉਹ ਤੋੜੀਆਂ 1 ਵਜੇ ਰਾਤ ਨੂੰ ਉਹ ਦਵਾਰ ਤੋੜ ਦਿੱਤੀ ਟੁੱਟੀ ਪਾੜ ਦਿੱਤੀ ਕਹਿੰਦਾ ਮੈਨੂੰ ਮੈਡਮ ਕਹਿ ਕੇ ਗਈ ਆ ਜੀ ਤੁਸੀਂ ਕਰਾ ਕੇ ਕਰ ਲਓ ਇੱਦੋਂ ਓਏ ਗੱਲ ਐ ਵੀ ਸਾਡੇ ਦੇਖੋ ਅਸੀਂ ਸ਼ਹਿਰ ਦੇ ਰਹਿਣ ਵਾਲੇ ਆ ਜੇ ਅਲੀ ਇੱਕ ਬਕਸਾ ਵੀ ਲੈ ਕੇ ਆਨੇ ਹੈਗਾ ਸਾਡੇ 100 ਰੁਪਏ ਕਿਰਾਇਆ ਲੱਗ ਜਾਂਦਾ ਬਾਈ ਪਾਸ ਤੋਂ ਉੱਥੇ ਦਾ ਹਣਕਾ ਜਾਦਾ ਬੋਲੋ ਜਦਾ 600 ਰੁਪਏ ਇਹ ਨਾ ਜਾ ਹੋ ਗਿਆ ਪਹਿਲਾਂ ਤਾਂ ਅਸੀਂ 17 18 100 2000 ਰੁਪਏ ਨਾ ਬਾਕੇ ਇਕੱਠਾ ਕਰਦੇ ਉਹਦੇ ਬਾਅਦ ਸਾਡੀ ਕਿਸਮਤ ਹੈ ਵੀ ਕੰਮ ਚੱਲੇਗਾ ਨਾ ਚੱਲੇ ਉਹ ਮੇਰੀ ਇਹ ਬੇਨਤੀ ਆ ਵੀ ਜਿਹੜੇ ਰਾਜਪੁਰੇ ਵਾਲੇ ਆ ਰੇੜੀਆਂ ਵਾਲੇ ਤੇ ਫੜੀ ਵਾਲੇ ਉਹਨਾਂ ਨੂੰ ਰਾਜਪੁਰੇ ਜਗ੍ਹਾ ਦਿੱਤੀ ਜਾਵੇ ਸਾਡੇ ਦਾ ਟੋਨ ਦਾ ਕੋਈ ਹੈ ਹੀ ਨਹੀਂ ਅਸੀਂ ਆਨੀ ਦੂਰ ਸਮਾਨ ਚੱਕ ਕੇ ਲੈ ਕੇ ਜਾਵਾਂਗੇ ਲੈ ਕੇ ਆਵਾਂਗੇ ਸਾਡੀ ਇਹ ਹੀ ਬੇਨਤੀ ਆ ਹੋਰ ਕੋਈ ਨਹੀਂ ਆ ਵੀ ਦੇਖੋ ਇੱਕ ਮਿੱਤਲੇ ਮਿੱਤਰ ਮੁੰਡਾ ਉਹ ਕੋਈ ਐਮਸੀ ਨਹੀਂ ਹੈਗਾ ਕੁਝ ਨਹੀਂ ਹੈਗਾ ਨੀਂਦਾ ਮਿੱਤਰ ਨਾ ਰੰਗਦਾ ਜੀਤਨ ਜੀਤਨ ਨਾ ਉਹ ਖੁਦ ਨਾ ਜਾ ਕੇ ਅਰੋਜਮੈਂਟ ਕਰਾ ਰਿਹਾ ਪਰੋਜਮੈਂਟ ਉਹ ਕਰਾ ਰਿਆ ਨਾ ਸਮਾਨ ਹੋ ਚੁਕਿਆ ਹੈ ਸਾਡਾ ਉਹ ਕੀ ਸਮਗੋ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ ਗਲਤ ਕੀਤਾ ਜਾ ਰਿਹਾ ਹੈ ਬਿਲਕੁਲ ਗਲਤ ਕੀਤਾ ਜਾ ਰਿਹਾ ਹੈ ਜੇ ਕਹਿੰਦੇ ਨਾ ਵੀ ਪੰਜਾਬ ਨੂੰ ਰੰਗਲਾ ਬਣਾਣਾ ਇਹ ਪੰਜਾਬ ਨੂੰ ਕਗਲਾ ਬਣਾ ਰਹੇ ਆ ਉਹ ਜਿਹੜਾ ਗਰੀਬ ਹੈ ਕੋਈ ਵੀ ਰੇੜੀ ਵਾਲਾ ਫੜੀ ਵਾਲਾ ਜਾਂ ਕੋਈ ਜ਼ਿਮੀਂਦਾਰਾ ਉਹਦਾ ਦੁਖੀ ਹੋ ਗਿਆ ਸਰਕਾਰ ਕੋਲ ਮੇਰੀ ਸੁਖੀ ਕੋਈ ਨਹੀਂ ਆਪਣੇ ਸੜਕ ਤੇ ਰੇੜੀ ਲਾਉਂਦੇ ਸੀ ਨਾ ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ ਕਿੱਥੇ ਰੇੜੀ ਲਗਾਉਂਦੇ ਹੋ ਕੀ ਕੰਮ ਕਰਦੇ ਹੋ ਫਰੂਟ ਦਾ ਕੰਮ ਕਰਦੇ ਹਾਂ ਜੀ ਫਰੂਟ ਦੇ ਇਹ ਬਿਹਾਰੀ ਲਾਲ ਦੇ ਬਿਲਕੁਲ ਸਾਹਮਣੇ ਜੀ ਕਿੰਨੇ ਸਾਲ ਹੋ ਗਏ ਤੁਹਾਨੂੰ ਸਾਨੂੰ ਘੜ ਘੜ 25 ਸਾਲ ਹੋ ਗਏ ਤੇ ਅੱਜ ਤੱਕ ਤੁਹਾਨੂੰ ਬੂਥ ਨਹੀਂ ਮਿਲਿਆ ਕਿੱਥੇ ਨਹੀਂ ਜੀ ਤੇ ਹੁਣ ਨਾਲੇ ਕਹਿੰਦੇ ਪਰਚੀਆਂ ਦਿੱਤੀ ਗਈਆਂ ਆ ਸਟੇਟਮੈਂਟ ਮਾਰਕੀਟ ਜਿੱਥੋਂ ਦਿੱਤੀ ਬੂਥ ਦਿੱਤੇ ਗਏ ਆ ਸਰ ਜੀ ਕੋਈ ਜਗ੍ਹਾ ਨਹੀਂ ਹੈਗੀ ਮਹਾਰਾਜ ਐਵੇਂ ਬਾਤ ਤੱਕ ਨਾਲ ਤੱਕ ਨਾਲ ਬਿਠਾਤਾ ਬਿਲੋ ਜੀ ਪਰਚੀ ਬੜਾ ਬੂਥ ਨੰਬਰ ਨਿਕਲਿਆ ਜੀ ਇਹ ਹੈ ਜੀ ਉਹ ਹੈ ਜੀ ਅਜੀ ਬਾਜ਼ਾਰ ਦੇ ਮੇਰੇ ਲਾ ਕੰਮ ਕਰਦੇ ਆਗੇ 25 ਸਾਲ ਹੋ ਗਏ ਨੇ 25 ਸਾਲ ਕੋਈ ਸਾਨੂੰ ਜਗ੍ਹਾ ਨਹੀਂ ਮਿਲੀ ਹੈਗੀ ਬਿਨਾ ਜਗ੍ਹਾ ਦਾ ਹੀ ਸ਼ਾਮ ਕਮੇਟੀ ਆ ਲੰਦੇ ਨੇ ਸਾਨੂੰ ਫਾੜ ਕੇ ਲਾ ਜਾਂਦੇ ਨੇ ਉਧਰ ਬਿਠਾ ਦਿੰਦੇ ਨੇ ਫੋਟੋ ਖਿੱਚ ਕੇ ਹੋਰ ਚਲੇ ਜਾਂਦੇ ਅਸੀਂ ਫਿਰ ਚਲੇ ਜਾਂਦੇ ਬਾਜ਼ਾਰ ਸ਼ਾਮ ਨੂੰ ਜੁਰਮਾਨਾ ਵੀ ਲਗਾਉਂਦੇ ਨੇ ਜੁਰਮਾਨਾ ਕੰਡੇ ਵੜ ਲੈ ਜਾਂਦੇ ਨੇ 100 ਰੁਪਏ ਦੀ ਪਰਚੀ ਕੱਢ ਦਿੰਦੇ ਨੇ ਜੀ ਲੋ ਜੀ ਜਿਹੜੀ ਮਾਰਕੀਟ ਬਣਾਈ ਗਏ ਕੀ ਕਰੋ ਤੁਹਾਡਾ ਨਾਮ ਨਹੀਂ ਹੈ ਮਾਰਕੀਟ ਸਾਡੀ ਉੱਥੇ ਮਾਰ ਸਾਗਰ ਸਾਡਾ ਨਾਮ ਹੋਵੇ ਵੀ ਸੀਐਸਓ ਤੇ ਗਿਰਾ ਕੇ ਕੀ ਕਰਾਂਗੇ ਅਸੀਂ ਉੱਥੇ ਕਮੀ ਕੀ ਹੈ ਉੱਥੇ ਬੂਣੀਵਟ ਤਾਂ ਹੁੰਦੀ ਨਹੀਂ ਹੈਗੀ ਬੂਣੀਵਟ ਨਹੀਂ ਹੁੰਦੀ ਹੈਗੀ ਨਾ ਪਾਣੀ ਆ ਨਾ ਕੋਈ ਲੈਣਾ ਨਾ ਕੋਈ ਦੇਣਾ ਨਾ ਮੰਦਰ ਭਗਵਾਨ ਦਾ ਮੰਦਰ ਹੈਗਾ ਬਸ ਧੱਕੇ ਨਾਲ ਹੀ ਬੱਚਾ ਜੀ ਚੱਲਿਆਂਦਾ ਕੰਮ ਜੀ 10 12 ਜਿਹੜੀਆਂ ਫਾੜ ਕੇ ਲਿਆ ਜਾਂਦੇ ਨੇ ਉੱਥੇ ਫੋਟੋ ਕਿਸਦੇ ਨੇ ਮੰਗ ਇਹ ਕਰਦੇ ਆ ਕਿ ਅਸੀਂ ਜਿੱਥੇ ਕੰਮ ਕਰਦੇ ਮੈਂ ਅਸੀਂ ਉੱਥੇ ਹੀ ਕਰਾਂਗੇ ਕੰਮ

रोजी रोटी चलती है सर आज दस दिन से हमारी ऐसी हालत है हम रोज़ कमाएंगे रोज़ खाएंगे तब गुजारी हमा, हमारा तब गुजारा होगा सर आज शाम को अगर 500 कमाए तो 200 का राशन ले जाए तभी खाएंगे तभी रहेंगे सर और हमें दिक्कत यह है सर हम रेडी लगाते हैं फ्रूट की रेडी लगाते हैं सर कभी आते हैं कमेटी वाले कंडे चक लेते हैं रेडी चक लेते हैं उसके डर से हम लोग रेडी नहीं लगा रहे सर बड़ा बुरा हाल है बड़ा माड़ा है आज दस दिन से ऐसा है ਕੀ ਮੈਂ ਤੁਹਾਡੇ ਪੈਰਾਂ ਹਾਂ ਬੋਲ ਨਹੀਂ ਸਕਦੇ ਸਰ ਬਿਆਹ ਨਹੀਂ ਕਰ ਸਕਦੇ ਸਰ ਇਤਨੇ ਕਸ਼ਟ ਵਿੱਚ ਕਿ ਨਾਮਤੋ ਕਿਸ਼ਨ ਲਾਲ ਹੈ ਜੀ ਕਿੱਥੇ ਰੜੀ ਲਗਾ ਦੇਗੇ ਅ ਜਲਦੀ ਫਿਰ ਰੜੀ ਲਾਣਾ ਜੀ ਬਾਜ਼ਾਰ ਦੇ ਅੰਦਰ ਰੜੀ ਲਾ ਕੇ ਦੇ ਰੋਡ ਦੇ ਰੜੀ ਲਾ ਦੇਣਾ ਕੀ ਕਹਿਣਾ ਚਾਹੋਗੇ ਅੱਜ ਮੀਟਿੰਗ ਦੇ ਵਿੱਚ ਮੈਂ ਜੀ ਜਦੋਂ ਉਹਨਾਂ ਨੇ ਨੀਲਾ ਬਿੱਤਲ ਨੇ ਪੈਂਜੀ ਨੇ ਜੋ ਬੂਥਰਾਂ ਲਾੜ ਮਿੰਡ ਕਿਤੇ ਸੀਗੇ ਮੈਂ 15 10000 ਦਾ ਇੱਕ ਲੋਨ ਪਾਸ ਕਰਾਇਆ ਸੀਗਾ ਤੇ 15 15000 ਦਾ ਇੱਕ ਲੋਨ ਪਾਸ ਕਰਾਇਆ ਸੀਗਾ ਉਹ ਮੈਂ ਆਪਣਾ ਸੁਪਰੀਂਡੈਂਟ ਕੋ ਗਿਆ ਸੀਗਾ ਉਹ ਕਹਿੰਦਾ ਜੀ ਅਗਲੇ ਜਿਹੜੇ ਲਾਲਟ ਮੈਡ ਹੋਣੀ ਆ ਨਾ ਉਹਦੇ ਤਰ੍ਹਾਂ ਨਾ ਲਿਸਟ ਆ ਜਾਏਗਾ ਅਜੇ ਨਾ ਕੋਈ ਲਿਸਟ ਆਇਆ ਨਾ ਕੁਛ ਆ ਜੀ ਰੋੜੀ ਲਾਣੀਆਂ ਰੋੜੀ ਆ ਫੜ ਕੇ ਸਾਡੇ ਲੈ ਜਾਂਦੇ ਆ ਜੀ ਉੱਥੇ ਇੱਕ ਰੇਤਾਬਾ ਜੀ ਜਿਹੜੀ ਮਾਰਕੀਟ ਆ ਜੀ ਉੱਥੇ ਖਰੀਦ ਕਰਦੇ ਨੇ 4 4 3 ਤੇ 4 ਘੰਟੇ ਬਾਅਦ ਫੜੇ ਜਿਹੜੇ ਛੱਡ ਦਿੰਦੇ ਆ ਬੀ ਲੋਕਾਂ ਜਮਾਈ ਕੀ ਨਾਮ ਹੈ ਤੁਹਾਡਾ ਨਾਂਦਰਾਲਾ ਔਰ ਰਾਮੂ ਜੀ ਕਿੱਥੇ ਰੇੜੀ ਲਗਾਦੇ ਮਾ ਉਹ ਫਿਰ ਤੇ ਜੋਰ ਦੇ ਕੀ ਕਰੀਏ ਹੁਣ ਜੱਦੇ ਉਜੜੇ ਆ ਬਸਾਂ ਨਹੀਂਦਾ ਕਿੰਨੇ ਸਾਲ ਹੋ ਗਏ ਤੁਹਾਨੂੰ ਰੇੜੀ ਮੈਂ ਤੁਹਾਨੂੰ 50 ਸਾਲ ਹੋ ਗਏ ਨੇ ਠੀਕ ਹੈ ਮੈਂ ਇੱਥੇ ਬੋਥ ਨਹੀਂ ਲੋਡ ਹੋਇਆ ਕਿੱਥੇ ਨਾ ਠੀਕ ਹੈ ਕੀ ਕਹਿਣਾ ਚਾਹੋਗੇ ਜੋ ਕਾਰਵਾਈ ਹੋ ਰਹੀ ਹੈ ਰੇੜੀ ਵਾਲੇ ਦੇ ਖਿਲਾਫ ਹਾਂਜੀ ਅਸੀਂ ਕਰ ਅਸੀਂ ਕਹਿੰਦੇ ਕੋਈ ਜਗ੍ਹਾ ਦੇ ਦਿਓ ਅਸੀਂ ਅਸੀਂ ਹੁਣ ਬੁੜੇ ਹੋ ਗਏ ਕਿ ਕਿ ਜਾ ਕੇ ਬੈਠੀਏ ਅਸੀਂ ਵੀ ਆਪਣਾ ਕੋਈ ਦੋ ਦੋ ਪੈਸੇ ਬਣਾ ਕੇ ਅਸੀਂ ਆਪਣਾ ਕੋਈ ਖਾਦ ਲਈਏ ਰੋਟੀ ਆਪਾਂ ਤਾਂ ਕਿ ਧੱਕੇ ਖਾ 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 ਕੇ ਬੁਰੇ ਹੋ ਗਏ ਸੀ ਸਾਡੇ ਕੋ ਹੁਣ ਟੁਝਾ ਨਹੀਂ ਜਾਂਦਾ ਇਹ ਡੇਗ ਲਾੜਾ ਕੇ ਅਸੀਂ ਥੱਕ ਗਏ ਆ ਸਾਨੂੰ ਕੋਈ ਜਗ੍ਹਾ ਦੇ ਜਗ੍ਹਾ ਦੇ ਸਾਨੂੰ ਜੀ ਕਿੱਥੇ ਜਾ ਕੇ ਅਸੀਂ ਬੈਠ ਕੇ ਕੰਮ ਕਰ ਕਰੀਏ